ਹਾਂਜੀ ਦੋਸਤੋ, ਮਨ ਨੂੰ ਜਿਹੜੀ ਠੇਸ ਹੈ ਉਹ ਬਹੁਤ ਭੈੜੀ ਲੱਗੀ ਹੋਈ ਹੈ, ਕਿਉਂਕਿ ਜਦੋਂ ਇੰਨਾ ਵੱਡਾ ਆਪਾਂ ਨੁਕਸਾਨ ਦੇਖਦੇ ਹਾਂ, ਫਿਰ ਉਹਨੂੰ ਝੱਲਣਾ ਜਿਹੜਾ ਉਹ ਬਹੁਤ ਔਖਾ ਹੈ। ਜਦੋਂ ਆਪਾਂ ਖੇਤ ਜਾ ਕੇ ਦੇਖ ਕੇ ਇੰਨੇ ਪਰੇਸ਼ਾਨ ਹੈ, ਤਾਂ ਫਿਰ ਜਿਹਦੇ ਖੇਤ ਵਿੱਚ ਇਹ ਰੋਗ ਹੈ ਜਾਂ ਜਿਹਨੇ ਵਾਹਣ ਠੇਕੇ 'ਤੇ ਲਿਆ ਹੋਇਆ, ਜਿਹਨੇ ਪੈਸੇ ਭਰੇ ਹੋਏ ਹੈ, ਉਹਦੇ ਮਨ 'ਤੇ ਕੀ ਬੀਤਦੀ ਹੋਊਗੀ, ਇਹ ਅੰਦਾਜ਼ਾ ਲਾਉਣਾ ਬਹੁਤ ਔਖਾ ਹੈ। ਜਿਹੜੇ ਖੇਤ 'ਚ ਖੜ੍ਹੇ ਆਪਾਂ, ਬੁਰਜ ਮਾਨਸਾ ਦੇ ਖੇਤਾਂ 'ਚ ਆਪਾਂ ਖੜ੍ਹੇ ਹਾਂ, ਇੱਥੇ ਤੋਰੀ ਤਕਰੀਬਨ ਬਹੁਤ ਜ਼ਿਆਦਾ ਏਕੜ ਲੱਗਦੀ ਹੈ, ਲੇਕਿਨ ਸਾਰੀ ਦੀ ਸਾਰੀ ਜਿਹੜੀ ਤੋਰੀ ਹੈ ਉਹ ਇੱਕ ਮਾੜੀ ਬਿਮਾਰੀ ਜਿਹੜੀ ਚਪੇਟ ਵਿੱਚ ਉਹ ਆਉਂਦੀ ਜਾ ਰਹੀ ਹੈ, ਜਿਵੇਂ ਵਾਇਰਸ ਰੋਗ, ਪੱਤਾ ਇਕੱਠਾ ਹੁੰਦਾ ਜਾ ਰਿਹਾ ਹੈ, ਤੋਰੀ ਪੀਲੀ ਹੋਣੀ ਸਟਾਰਟ ਹੋ ਰਹੀ ਹੈ, ਜਿਹੜੀ ਫਰੂਟ ਲੱਗਦਾ ਹੈ ਉਹ ਵਿੰਗ ਆ ਰਿਹਾ ਹੈ ਜਾਂ ਫਰੂਟ ਮਤਲਬ ਕਿ ਸੁੱਕ ਰਿਹਾ ਹੈ, ਬੀਨ ਟੇਢਾ ਜਿਹਾ ਹੋ ਕੇ ਉੱਪਰੋਂ ਮੋਟੀ ਥੱਲੋਂ ਪਤਲੀ ਹੋ ਕੇ ਸੁੱਕ ਜਾਂਦੀ ਹੈ, ਅਤੇ ਵੀ ਕੁੱਲ ਮਿਲਾ ਕੇ ਬਹੁਤ ਜਿਹੜਾ ਭਾਰਾ ਨੁਕਸਾਨ ਹੋ ਰਿਹਾ। ਵੈਸੇ ਤਾਂ ਆਪਾਂ ਦਵਾਈ ਦੀ ਸਟਾਰਟ ਕਰ ਦਿੱਤੀ ਹੈ, ਪਰ ਫਿਰ ਵੀ ਸਾਡੇ ਕਿਸੇ ਕਿਸਾਨ ਭਰਾ ਕੋਲੇ ਜ਼ਿਆਦਾ ਵੱਡਾ ਤਜਰਬਾ ਹੁੰਦਾ, ਉਹਨੇ ਇਹ ਚੀਜ਼ 'ਚੋਂ ਪਹਿਲਾਂ ਗੁਜ਼ਰਿਆ ਹੁੰਦਾ, ਉਹਨੇ ਇਹ ਹਾਲਾਤ ਵੇਖੇ ਹੁੰਦੇ ਆ, ਦਵਾਈ ਵਰਤੀ ਹੁੰਦੀ ਹੈ, ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰੇ, ਕਿਉਂਕਿ ਆਪਾਂ ਰਲ ਮਿਲ ਕੇ ਇਸ ਚੀਜ਼ ਨੂੰ ਉਪਰਾਲਾ ਕਰਕੇ ਆਪਣੇ ਕਿਸਾਨ ਭਰਾਵਾਂ ਨੂੰ ਇਹ ਜਿਹੜੀ ਦੁਵਿਧਾ ਫਸੇ ਹੋਏ ਆ ਉਹ 'ਚੋਂ ਕੱਢਣਾ। ਸੋ ਵੀਰਿਓ, ਸਾਰੇ ਪਰਮਾਤਮਾ ਅੱਗੇ ਅਰਦਾਸ ਕਰਿਓ ਕਿ ਕਿਸਾਨ ਵੀਰ ਜਿਹੜੀ ਫਸਲ ਹੈ ਉਹ ਤੰਦਰੁਸਤ ਹੋਵੇ, ਕਿਉਂਕਿ ਸਾਡੀਆਂ ਆਸਾਂ, ਸਾਡੀਆਂ ਖੁਸ਼ੀਆਂ, ਸਾਰਾ ਕੁਛ ਸਾਡੀ ਫਸਲ ਦੇ ਨਾਲ ਹੀ ਜੁੜਿਆ ਹੁੰਦਾ। ਸੋ ਇਸ ਕਰਕੇ ਵੀਡੀਓ ਤੁਸੀਂ ਸ਼ੇਅਰ ਕਰਿਓ ਅਤੇ ਸਮਾਰਟ ਕਿਸਾਨ pb31 ਨੂੰ ਤੁਸੀਂ ਕਰ ਲਿਓ ਫੋਲੋ ਫੇਸਬੁੱਕ 'ਤੇ ਅਤੇ YouTube 'ਤੇ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਇਸੇ ਵਿਸ਼ੇ 'ਤੇ ਜਿਹੜੀ ਵੀਡੀਓ ਪਾਉਂਦੇ ਰਹਿੰਦੇ ਹਾਂ। ਸਾਡੀਆਂ ਵੀਡੀਓ ਦੇਖਣ ਦੇ ਨਾਲ ਬਹੁਤ ਸਾਰੇ ਕਿਸਾਨ ਭਰਾ ਦਾ ਜਿਹੜਾ ਫਾਇਦਾ ਉਹ ਹੋ ਜਾਂਦਾ। ਸੋ ਧੰਨਵਾਦ, ਵੀਡੀਓ ਸ਼ੇਅਰ ਕਰਿਓ, ਕਿਸੇ ਚੰਗੇ ਇਨਸਾਨ ਤੱਕ ਪਹੁੰਚੇ।